ਸਤਿਨਾਮ। ਸਤਿਨਾਮ ਸ਼੍ਰੀ Waheguru.
ਮਾੜਾ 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 ਮੋਟਾ ਵੀਡੀਓ ਸੰਗਤ ਘੁਮਾਤਾ ਇੱਧਰ ਨੂੰ, ਮਾੜਾ ਜਿਹਾ ਉੱਧਰ ਲੈ ਲਿਆ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ। ਨਿਮਖੀਏ ਕੀ ਹਰਿ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ।
ਗੱਲ ਕਰ ਲੈ, ਨੈਟ ਮੁੱਕਦਾ ਇੰਨਾ ਦੱਸ ਵੀ ਨੈਟ ਇੰਨਾ ਮੁੱਕਿਆ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਬੋਲਣਾ ਜੀ ਸਤਿਨਾਮ ਸ਼੍ਰੀ Waheguru ji.
ਨੌਵੇਂ ਗੁਰੂ ਦੁਨੀਆ ਦੇ, ਨੌਵੇਂ ਗੁਰੂ ਦੁਨੀਆ ਦੇ, ਦਰਦੀਆਂ ਦੇ ਦਰਦਮੰਦ। ਨੌਵੇਂ ਗੁਰੂ ਦੁਨੀਆ ਦੇ, ਨੌਵੇਂ ਗੁਰੂ ਦੁਨੀਆ ਦੇ, ਦਰਦੀਆਂ ਦੇ ਦਰਦਮੰਦ। ਸੁਣਦੇ ਅਰਜ ਸਦਾ ਹੋ, ਸੁਣਦੇ ਅਰਜ ਸਦਾ, ਦਰ ਉੱਤੇ ਆਇਆ ਦੀ। ਸੁਣਦੇ ਅਰਜ ਸਦਾ, ਦਰ ਉੱਤੇ ਆਇਆ ਦੀ। ਤੇਗ ਤੇ ਕਲਮ ਜਿਨਾ, ਤੇਗ ਤੇ ਕਲਮ ਜਿਨਾ, ਰਾਜੇ ਦੇ ਸਤਾਇਆਂ ਦੀ। ਤੇਗ ਤੇ ਕਲਮ ਜਿਨਾ, ਤੇਗ ਤੇ ਕਲਮ ਜਿਨਾ, ਦੋਵੇਂ ਹੀ ਚਲਾਈਆਂ ਬਹੁਤ। ਤੇਗ ਤੇ ਕਲਮ ਜਿਨਾ ਹੋ, ਤੇਗ ਤੇ ਕਲਮ ਜਿਨਾ। ਭੇਦ ਦੋਹੀ ਕਾਸੀ ਕਾਸੀ, ਗਿਆਨ ਦੇ ਮੈਦਾਨ ਵਿੱਚ ਕਰਨ ਪਰਵਾਹ ਨਾਹੀ ਹੋ, ਕਰਨ ਪਰਵਾਹ ਨਾਹੀ ਆਪਣੀ ਕਾਇਆ ਦੀ, ਕਰਨ ਪਰਵਾਹ ਨਾਹੀ ਆਪਣੀ ਕਾਇਆ ਦੀ।
ਅੱਗੇ ਕਰ ਲੈ।
ਸਰੂਪ ਖੰਡਿਆਣਾ ਕਹੇ, ਸਰੂਪ ਖੰਡਿਆਣਾ ਕਹੇ, ਨਮਸਕਾਰ ਲੱਖ ਵਾਰੀ। ਸਰੂਪ ਕੜਿਆਣਾ ਕਰੇ, ਸਰੂਪ ਕੜਿਆਣਾ ਕਰੇ, ਨਮਸਕਾਰ ਲੱਖ ਵਾਰੀ। ਲਾਜ ਰੱਖੋ ਦਾਸਾਂ ਦੇ, ਹੋ ਲਾਜ ਰੱਖੋ ਦਾਸਾਂ ਦੇ, ਸਿਰ ਇਹ ਝੁਕਾਇਆ ਨੀ। ਲਾਜ ਰੱਖੋ ਦਾਸਾਂ ਦੇ, ਸਿਰ ਇਹ ਝੁਕਾਇਆ ਨੀ। ਲਾਜ ਰੱਖੋ ਦਾਸਾਂ ਦੇ, ਸਿਰ ਇਹ ਝੁਕਾਇਆ ਨੀ। ਹੋ।
Waheguru ji Waheguru. Satnam Shri Waheguru Waheguru ji Waheguru. ਸਿਰ ਮਸਤਕ ਰਖਿਆ ਪਾਰ ਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਵਰੈ, ਆਤਮ ਰਖਿਆ ਗੋਪਾਲ ਸੁਆਮੀ, ਤਨ ਚਰਨ ਰਖਿਆ ਜਗਦੀਸ਼ਵਰੈ, ਸਰਵ ਰਖਿਆ ਗੁਰੂ ਦਿਆਲੈ, ਭੈ ਦੋਖ ਵਿਨਾਸ਼ਨਾ, ਭਗਤ ਵਛਲ ਅਨਾਥ ਨਾਥੀ, ਭਗਤ ਵਛਲ ਅਨਾਥ ਨਾਥੀ, ਸ਼ਰਨ ਨਾਨਕ ਪੁਰਖ ਜਥੇ, ਘੋਰ ਦੁਖ ਅਨਘਟਿਅੰ ਜਨਮ ਦਾਰਿਦ੍ਰਿ ਮਹਾ ਬਿਖਾਦੰ ਮਿਟੰਤ ਸਗਲ ਸਿਮਰੰਤ, ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮ ਕਰੋਧ। ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੂੰ ਸੁਲਤਾਨ ਕਹਾ ਹੂੰ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ ਮੈਂ ਮੂਰਖ ਕਹਿ ਨਾ ਜਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਚਵਰ ਛਤਰ ਤਖਤ ਦੇ ਮਾਲਕ ਜਾਜਕ ਜੋਟ ਜ਼ਾਹਰ ਪੀਰ ਜਗਤ ਗੁਰੂ ਬਾਬਾ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਰਮਾਂ ਵਾਲੇ ਵਡਭਾਗੀ ਜੀਵ ਹੋ, ਜੋ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਨੌਵੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਗੁਰੂ ਘਰ ਦੀ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ, ਸਤ ਸੰਗਤ ਦੀਆਂ ਘੜੀਆਂ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਧੰਨਤਾ ਦੇ ਯੋਗ ਵਧਾਈ ਦੇ ਪਾਤਰ ਹੋ। ਆਪਣੇ ਸਾਹਿਬਾ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਣਾ ਕਰ ਰਹੇ ਹੋ। ਮਹਾਰਾਜ ਆਪਣੀ ਬਾਣੀ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਕੁਰਬਾਨੀ ਤਿਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਦੇ। ਮੈਂ ਉਹਨਾਂ ਗੁਰਸਿੱਖਾਂ ਤੋਂ, ਪ੍ਰੇਮੀਆਂ ਤੋਂ ਕੁਰਬਾਨ ਜਾਂਦਾ, ਕਿਹੜੇ? ਜਿਹੜੇ ਆਪਣੇ ਰਹਿਬਰਾਂ ਦਾ, ਪੀਰਾਂ ਦਾ, ਗੁਰੂਆਂ ਦਾ ਦਿਨ ਮਨਾਣਾ ਕਰਿਆ ਕਰਦੇ ਨੇ। ਕਹਿੰਦੇ ਉਹਨਾਂ ਤੋਂ ਕੁਰਬਾਨ ਜਾਂਦੇ ਨੇ, ਪਰ ਇਹ ਦਿਨ ਮਨਾਏ ਉਦੋਂ ਸਫਲੇ ਹੁੰਦੇ ਨੇ। ਕੀ ਆਖਦੇ ਨੇ ਮਹਾਰਾਜ? जिनके दिन मनाते हो उनकी बात भी माना करो। ਜੇ ਅਸੀਂ ਗੁਰੂ ਘਰ ਆਉਂਦੇ ਆ, ਸਾਡਾ ਫਰਜ਼ ਬਣਦਾ ਹੈ ਅਸੀਂ ਇੱਕ ਨਾ ਇੱਕ ਔਗੁਣ ਅਸੀਂ ਇੱਥੇ ਛੱਡ ਕੇ ਜਾਈਏ ਤੇ ਮਹਾਰਾਜ ਦੀ ਬਾਣੀ, ਮਹਾਰਾਜ ਦਾ ਇੱਕ ਗੁਣ ਪੱਲੇ ਬੰਨ੍ਹ ਕੇ ਲੈ ਕੇ ਜਾਈਏ। ਗੁਰੂ ਕੀ ਪਿਆਰੀ ਸੰਗਤ ਜੀ, ਵਿਚਾਰ ਕਰਕੇ ਦੇਖੀਏ, ਇੱਕ ਇਨਸਾਨ ਦੀ ਕਿੰਨੀ ਕੁ ਉਮਰ ਹੁੰਦੀ ਹੈ? ਚਾਲੀ ਸਾਲ, ਪੰਤਾਲੀ ਸਾਲ, ਅੱਸੀ ਸਾਲ ਜਾਂ ਫਿਰ ਸੌ ਸਾਲ। ਸਾਨੂੰ ਗੁਰੂ ਘਰ ਆਉਣ ਦੀ ਸੋਝੀ ਕਿੰਨੀ ਉਮਰ ਚ ਆਂਦੀ ਹੈ? ਵੱਧ ਤੋਂ ਵੱਧ ਵੀਹ ਸਾਲ, ਬਾਈ ਸਾਲ ਜਾਂ ਛੋਟੀ ਉਮਰ ਚ। ਚਲੋ, ਜਿਸ ਸਮੇਂ ਤੋਂ ਸਾਨੂੰ ਗੁਰੂ ਘਰ ਆਉਣ ਦੀ ਸੋਝੀ ਹੁੰਦੀ ਹੈ, ਸੋਝੀ ਪ੍ਰਾਪਤ ਹੁੰਦੀ ਹੈ, ਮਹਾਰਾਜ ਦੀ ਕਿਰਪਾ ਸਾਡੇ ਤੇ ਹੁੰਦੀ ਹੈ, ਮਹਾਰਾਜ ਆਪਣੀ ਕਿਰਪਾ ਬਖਸ਼ਿਸ਼ ਸਾਡੇ ਤੇ ਰਹਿਮਤ ਕਰਦੇ ਨੇ, ਉਸ ਦਿਨ ਤੋਂ ਸੋਚ ਕੇ ਦੇਖੋ ਤੁਸੀਂ ਕਿ ਅਸੀਂ ਗੁਰੂ ਘਰ ਆ ਕੇ ਆਪਣਾ ਇੱਕ ਔਗਣ ਛੱਡ ਕੇ ਇੱਕ ਗੁਣ ਪੱਲੇ ਬੰਨ੍ਹ ਕੇ ਲੈ ਕੇ ਜਾਈਏ, ਅਸੀਂ ਕਿੰਨੇ ਮਹਾਰਾਜ ਦੇ ਗੁਣ ਪ੍ਰਾਪਤ ਕਰ ਲਾਂਗੇ ਤੇ ਆਪਣੇ ਸਾਰੇ ਔਗਣ ਗਵਾ ਕੇ ਆਪਣੀ ਜ਼ਿੰਦਗੀ ਨੂੰ ਹਲਕੀ ਫੁਲਕੀ ਤੇ ਆਨੰਦਮਈ ਕਰ ਸਕਦੇ ਹਾਂ। ਮਹਾਰਾਜ ਆਪਣੀ ਬਾਣੀ ਅੰਦਰ ਫਰਮਾਨ ਕਰਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵੈ। ਕਹਿੰਦੇ ਇੱਕ ਸ਼ਬਦ ਦੀ ਕਮਾਈ ਕਰ ਲਈ ਜਾਏ, ਇੱਕ ਸ਼ਬਦ ਹੀ ਮਹਾਰਾਜ ਦਾ ਤਾਰ ਦਿੰਦਾ ਹੈ। ਹੁਣ ਮਹਾਰਾਜ ਨੇ ਤਾਂ ਸਾਨੂੰ ਸਾਰਾ ਕੁਝ ਦਿੱਤਾ ਹੈ, ਸਾਰੀ ਐਸ਼ੋ ਆਰਾਮ, ਗ੍ਰਸਤੀ, ਬੱਚੇ, ਬੈਂਕ ਬੈਲੈਂਸ, ਹਰ ਇੱਕ ਤਰ੍ਹਾਂ ਦੀ ਸੁਵਿਧਾ ਸਾਨੂੰ। ਆਏ ਕਿਉਂ ਆ? ਕਿਹਦੇ ਵਾਸਤੇ ਆਏ ਆ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਵਾਸਤੇ ਆਏ ਆ ਇਸ ਧਰਤੀ ਤੇ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਕਹਿੰਦੇ ਇਹ ਜਿਹੜੀ ਦੇਹੀ ਤੁਹਾਨੂੰ ਪ੍ਰਾਪਤ ਹੋਈ ਹੈ ਨਾ, ਇਸ ਦੇਹੀ ਨੂੰ ਪ੍ਰਮਾਤਮਾ, ਉਹ ਦੇਵਤੇ ਵੀ ਰੋਚਦੇ ਨੇ, ਕਹਿੰਦੇ ਉਹ ਆਖਦੇ ਨੇ, ਜੇ ਸਾਨੂੰ ਮਨੁੱਖਾ ਦੇਹੀ ਮਿਲੀ ਹੁੰਦੀ, ਅਸੀਂ ਸੇਵਾ ਤੇ ਸਿਮਰਨ ਕਰਕੇ, ਜਪ ਤਪ ਕਰਕੇ ਆਪਣਾ ਜੀਵਨ ਸਫਲਾ ਕਰ ਲੈਂਦੇ। ਬੇਸ਼ੱਕ ਦੇਵਤਿਆਂ ਕੋਲੋਂ ਐਨੀ ਉਮਰ ਹੁੰਦੀ ਹੈ, ਪਰ ਫੇਰ ਵੀ ਉਹ ਮਨੁੱਖਾ ਦੇਹੀ ਨੂੰ ਤਰਸਦੇ ਨੇ ਜੋ ਸਾਨੂੰ ਮਿਲੀ ਹੈ। ਇਸ ਦੇਹੀ ਨੂੰ ਸਫਲਾ ਕਰਨ ਵਾਸਤੇ ਮਹਾਰਾਜ ਕੀ ਕਹਿੰਦੇ ਨੇ? ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆ ਜਿਹੜੀ ਘੜੀਆਂ, ਇੱਕ ਤਾਂ ਮਨੁੱਖਾ ਦੇਹੀ ਤੁਹਾਨੂੰ ਪ੍ਰਾਪਤ ਹੋਈ ਹੈ, ਮਹਾਰਾਜ ਦੀ ਰਹਿਮਤ ਹੋਈ ਹੈ, ਕਿਰਪਾ ਬਖਸ਼ਿਸ਼ ਹੋਈ ਹੈ, ਤੇ ਦੂਜਾ ਆ ਜਿਹੜੀ ਘੜੀਆਂ ਸਤਸੰਗਤ ਦੀਆਂ ਤੁਹਾਨੂੰ ਪ੍ਰਾਪਤ ਹੋਈਆਂ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੋਇਆ ਕਰਦੀ ਹੈ। ਮਹਾਰਾਜ ਕਹਿੰਦੇ ਜਦੋਂ ਪਰਮਾਤਮਾ ਦੀ ਕਿਸੇ ਮਨੁੱਖ ਤੇ ਪ੍ਰਸੰਨਤਾ ਹੋਵੇ, ਖੁਸ਼ੀ ਹੋਵੇ, ਫਿਰ ਮਹਾਰਾਜ ਉਸ ਨੂੰ, ਜਿਵੇਂ ਮਾਂ ਨੂੰ ਜਦੋਂ ਬੱਚੇ ਤੇ ਬਹੁਤ ਪਿਆਰ ਆਉਂਦਾ ਨਾ, ਉਹਨੂੰ ਚੁੱਕ ਕੇ ਆਪਣੇ ਕਲਾਵੇ 'ਚ ਲੈ ਲੈਂਦੀ ਹੈ, ਆਪਣੀ ਗੋਦੀ 'ਚ ਲੈ ਲੈਂਦੀ ਹੈ। ਇਸੇ ਤਰ੍ਹਾਂ ਜਦੋਂ ਮਹਾਰਾਜ ਨੂੰ ਸਾਡੇ ਤੇ ਪਿਆਰ ਆਉਂਦਾ ਹੈ, ਫਿਰ ਮਹਾਰਾਜ ਸਾਨੂੰ ਇਹ ਘੜੀਆਂ ਬਖਸ਼ਿਸ਼ ਕਰਦੇ ਨੇ। ਕਿਹੜੀਆਂ ਘੜੀਆਂ? ਜਿਹੜੀਆਂ ਅੱਜ ਤੁਸੀਂ ਜੁੜ ਕੇ ਸਤਸੰਗਤ ਦੀਆਂ ਘੜੀਆਂ ਦਾ ਲਾਹਾ ਪ੍ਰਾਪਤ ਕਰ ਰਹੇ ਹੋ, ਤੁਸੀਂ ਗੁਰਬਾਣੀ ਦਾ ਲਾਹਾ ਪ੍ਰਾਪਤ ਕੀਤਾ ਹੈ। ਮੈਨੇਜਮੈਂਟ ਵੀਰਾਂ ਨੇ, ਪ੍ਰਬੰਧਕ ਵੀਰਾਂ ਨੇ ਢਾਡੀ ਸਿੰਘਾਂ ਨੂੰ ਸੱਦ ਕੇ ਤੁਹਾਡੇ ਵਾਸਤੇ ਇਤਿਹਾਸ ਦਾ ਲੰਗਰ ਲਾਇਆ ਹੈ। ਇਤਿਹਾਸ ਸੁਣਨ ਨਾਲ ਕੀ ਹੁੰਦਾ ਹੈ? ਵਿਸਾਖੀ ਜੋਤ ਪ੍ਰਗਟ ਹੋਏ। ਕਹਿੰਦੇ ਮਨਾਂ ਦੀਆਂ ਬੁਝੀਆਂ ਹੋਈਆਂ ਜੋਤਾਂ ਗੁਰੂ ਦਾ ਇਤਿਹਾਸ ਸੁਣਨ ਨਾਲ ਜਗ ਪੈਂਦੀਆਂ ਨੇ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਕਹਿੰਦੇ ਇਹ ਘੜੀ ਘੜੀ ਇਹ ਸੁਲੱਖਣੀ ਘੜੀ ਬਾਬਤ ਬਾਬਤ ਕਵੀ ਬੜਾ ਸੁੰਦਰ ਲਿਖਦਾ ਹੈ। ਆਖਦੇ ਨੇ ਘੜੀ ਘੜੀ ਅੰਦਰ ਲੱਖਾਂ ਦਾ ਫੇਰ ਹੁੰਦਾ, ਹੁੰਦੀਆਂ ਜੱਗ ਉੱਤੇ ਬੇਸ਼ੁਮਾਰ ਘੜੀਆਂ, ਇੱਕ ਘੜੀ ਜੋ ਉੱਤੇ ਟਾਈਮ ਦਿਸੇ, ਇੱਕ ਮਿੰਟ ਦੀ ਪਾਸ ਘੁਮਿਆਰ ਪਰ ਇਹ ਜੋ ਸੁਲੱਖਣੀ ਘੜੀ ਉੱਤੇ, ਕਿਹੜੀ ਘੜੀ ਆ ਜਿਹੜੀ ਤੁਸੀਂ ਮਿਲ ਕੇ ਆਪਣੇ ਸਾਹਿਬਾਂ ਦਾ ਇਤਿਹਾਸ ਸਰਵਣ ਕਰਨਾ ਹੈ, ਬਾਣੀ ਇਲਾਹੀ ਬਾਣੀ, ਧੁਰ ਕੀ ਬਾਣੀ ਤੁਸੀਂ ਸਰਵਣ ਕੀਤੀ ਹੈ।
ਘੜੀਆਂ।
ਇਹ ਜੋ ਸੁਲੱਖਣੀ ਘੜੀ ਉੱਤੇ ਵਾਰ ਦਿਆਂ ਮੈਂ। ਸਮਾਂ ਸੀਮਤ ਹੈ, ਸਮੇਂ ਦੇ ਅੰਦਰ ਰਹਿ ਕੇ ਇਤਿਹਾਸ ਦੀਆਂ ਵਿਚਾਰਾਂ ਕਰੀਏ। ਨਿਮਾਣਾ ਜਿਹਾ ਢਾਡੀ ਜਥਾ ਜਿਵੇਂ ਮਹਾਰਾਜ ਨੂੰ ਭਾਵੇ ਉਸ ਤਰੀਕੇ ਨਾਲ। ਸਭ ਤੋਂ ਪਹਿਲਾਂ ਸ਼ਹੀਦ ਪਿਤਾ ਦੇ ਸੁਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਕਰੀਏ ਜੀ ਬੁਲੰਦ। ਆਓ ਝੁਕਾਓ ਸਾਹਿਬਾਂ ਨੂੰ ਸੀਸ, ਪਾਓ ਅਸੀਸ। ਕਵੀ ਆਖਦਾ ਹੈ, ਹਰ ਪਾਉਂਦੇ ਕਿਸੇ ਕੀਮਤੀ ਕੋਲੋਂ ਧਰਮ ਤੇ ਕਿਰਤ ਕਮਾਈ ਕਰਨਾ ਸਿੱਖੀਏ। ਰੁੱਤ ਬਸੰਤੀ ਫੁੱਲਾਂ ਕੋਲੋਂ ਹੱਸਣਾ ਤੇ ਹਸਾਣਾ ਸਿੱਖੀਏ। ਮਿਲ ਜੇ ਭਗਤ ਕਬੀਰ ਕਿਤੇ ਨਾਮ ਦਾ ਤਾਣਾ ਪਾਣਾ ਸਿੱਖੀਏ। ਨਿੱਕੜੇ ਜਿਹੇ ਕਬੀਚੜੇ ਕੋਲੋਂ ਘਰ ਦਾ ਆਲ੍ਹਣਾ ਪਾਣਾ ਸਿੱਖੀਏ। ਢੱਠੇ ਤਾਈਂ ਠੇਡੇ ਤਾਂ ਹਰ ਕੋਈ ਮਾਰਦਾ, ਐਦਾਂ ਹੀ ਹੁੰਦਾ ਨਾ ਅੱਜ ਕੱਲ੍ਹ। ਇਸ ਕਲਯੁਗ ਦੇ ਭਿਅੰਕਰ ਸਮੇਂ ਅੰਦਰ ਕਹਿੰਦੇ ਜਦੋਂ ਕੋਈ ਡਿੱਗ ਪਵੇ ਨਾ, ਉਸ ਨੂੰ ਵੇਖ ਕੇ ਹੱਸਣ ਵਾਲੇ ਜ਼ਿਆਦਾ ਮਿਲ ਜਾਣੇ ਨੇ ਤੇ ਉਸ ਨੂੰ ਚੁੱਕਣ ਵਾਲੇ ਬਹੁਤ ਘੱਟ ਮਿਲਣੇ ਨੇ। ਢੱਠੇ ਤਾਈਂ ਠੇਡੇ ਤਾਂ ਹਰ ਕੋਈ ਮਾਰਦਾ, ਡਿੱਗੇ ਤਾਈਂ ਬਿਠਾਣਾ ਸਿੱਖੀਏ। ਤੇ ਵੀਰੋ, ਸਤ ਸੰਗਤ ਵਿੱਚ ਆ ਕੇ ਗੱਜ ਕੇ ਫਤਿਹ ਬੁਲਾਣਾ ਸਿੱਖੀਏ।
ਫਤਿਹ ਬੁਲਾਣਾ ਸਿੱਖੀਏ।
ਆਓ ਝੁਕਾਓ ਸਾਹਿਬਾਂ ਨੂੰ ਸੀਸ, ਮਨ ਕਰਕੇ ਹਾਜ਼ਰ ਹੋਵੋ। ਲਾਓ ਜੀ ਆਪਣੀ ਹਾਜ਼ਰੀ, ਝੁਕਾਓ ਸਾਹਿਬਾਂ ਨੂੰ ਸੀਸ, ਪਾਓ ਅਸੀਸ, ਗੱਜ ਵੱਜ ਕੇ ਆਖੋ ਜੀ Waheguru ji ਕਾ ਖਾਲਸਾ,
Waheguru ji ਕਾ ਖਾਲਸਾ, Waheguru ji ਕੀ ਫਤਿਹ।
ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਹਿੰਦ ਦੀ ਚਾਦਰ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਕਹਿੰਦੇ ਉਹ ਧੰਨ ਗੁਰੂ ਤੇਗ ਬਹਾਦਰ ਜਿਹੜੇ ਸ਼ਾਂਤ ਤੇ ਨਿਰਮਲ ਸੁਭਾਅ ਦੇ ਸਨ। ਕੁਝ ਕੁ ਇਤਿਹਾਸਕਾਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੂਬਹੂ ਸ਼ਾਂਤ ਸੁਭਾਅ, ਸਮਾਧੀ ਵਿੱਚ ਲੀਨ ਰਹਿਣ ਵਾਲੇ।
ਹਾਲੇ ਹੋਰ ਆ ਸਿਰ ਢੱਕ ਲਾ, ਸਿਰ ਢੱਕ ਬੇਟਾ।
ਕਹਿੰਦੇ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਇੱਕ ਅਪ੍ਰੈਲ ਸੋਲਾਂ ਸੌ ਇਕਾਹਠ ਨੂੰ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ, ਪਿਤਾ ਜੀ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਤੇ ਮਾਤਾ ਜੀ ਮਾਤਾ ਨਾਨਕੀ ਜੀ, ਉਹਨਾਂ ਦੇ ਗ੍ਰਹਿ ਵਿਖੇ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ, ਖੁਸ਼ੀਆਂ ਚਾਰੇ ਪਾਸੇ ਫੈਲ ਗਈਆਂ ਨੇ। ਰੋਜ਼ ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਕਾਸ਼ ਧਾਰ ਕੇ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਨੂੰ ਭਾਗ ਲਾਏ ਨੇ ਤੇ ਖੁਸ਼ੀਆਂ ਦਾ ਮਾਹੌਲ ਬਣਿਆ। ਉਸ ਸਮੇਂ ਦੇ ਸਾਕੀ ਗੁਰੂ ਨਾਨਕ ਦੇ ਢਾਡੀ ਸਾਥੀ ਹੈ ਇਉਂ ਕਹਿ ਰਹੇ ਨੇ ਬਈ।
ਮਨ ਲਾਗੇ ਜੇ ਕੋਈ ਸਿਮਰੇ, ਮਨ ਲਾਗੇ ਜੇ ਕੋਈ ਸਿਮਰੇ, ਘਰ ਨਾਨਕ ਆਵੇ ਤਾਏ। ਦੁੱਖ ਦੂਰ ਕਰਨ ਦੁਨੀਆ ਦੇ, ਗੁਰੂ ਤੇਗ ਬਹਾਦਰ ਆਏ। ਦੁੱਖ ਦੂਰ ਕਰਨ ਦੁਨੀਆ ਦੇ, ਗੁਰੂ ਤੇਗ ਬਹਾਦਰ ਆਏ। ਅੱਜ ਛੇਵੇਂ ਗੁਰੂ ਦੇ ਘਰ ਵਿੱਚ ਹੈ ਜੋਤੀ ਇਲਾਹੀ ਆਈ। ਜੀ ਇਹ ਖੁਸ਼ੀਆਂ ਦੀ ਰਿਸਨਾਈ। ਅੱਜ ਛੇਵੇਂ ਗੁਰੂ ਦੇ ਘਰ ਵਿੱਚ ਹੈ ਜੋਤੀ ਇਲਾਹੀ ਆਈ। ਫਿਰ ਚਾਰ ਚੁਫੇਰੇ ਗੂੰਜੀ ਇਹ ਖੁਸ਼ੀਆਂ ਦੀ ਸ਼ਹਿਨਾਈ। ਪਰੀਆਂ ਨੇ ਝੁਰਮਟ ਪਾਇਆ, ਪਰੀਆਂ ਨੇ ਝੁਰਮਟ ਪਾਇਆ, ਫੁੱਲ ਤੇ ਪੱਤਿਆਂ ਬਰਸਾਏ। ਦੁੱਖ ਦੂਰ ਕਰਨ ਦੁਨੀਆ ਦੇ, ਗੁਰੂ ਤੇਗ ਬਹਾਦਰ ਆਏ। ਗੁਰੂ ਤੇਗ ਬਹਾਦਰ ਆਏ। ਅੱਜ ਮਾਤ ਨਾਨਕੀ ਸੋਹਣੇ ਪੁੱਤਰ ਤੋਂ ਸਦਕੇ ਜਾਵੇ। ਮਮਤਾ ਵਿੱਚ ਆਏ ਉਸਾਲੇ, ਘੁੱਟ ਸੀਨੇ ਨਾਲ। ਅੱਜ ਮਾਤ ਨਾਨਕੀ ਸੋਹਣੇ, ਲੱਖ ਸ਼ੁਕਰ ਮਨਾਏ, ਦੁੱਖ ਦੂਰ ਕਰਨ ਦੇ ਗੁਰੂ ਤੇਗ ਬਹਾਦਰ ਆਏ, ਦੁੱਖ ਦੂਰ ਆਏ। ਅੱਜ ਧਰਤੀ ਅੰਮ੍ਰਿਤਸਰ ਦੀ, ਅੱਜ ਖੁਸ਼ੀਆਂ ਦੇ ਲੁਸ਼ਕਾਰੇ। ਪੱਤਿਆਂ ਨੇ ਮਹਿਕਾਂ ਵੰਡੀਆਂ, ਪੱਤਿਆਂ ਨੇ ਮਹਿਕਾਂ ਵੰਡੀਆਂ, ਹਰ ਝੂਮ ਰਹੀ ਏ ਡਾਲੀ। ਅੱਜ ਧਰਤੀ ਅੰਮ੍ਰਿਤਸਰ ਦੀ, ਅੱਜ ਹੋ ਗਈ ਏ ਹਰਿਆਲੀ। ਪੱਤਿਆਂ ਨੇ ਮਹਿਕਾਂ ਵੰਡੀਆਂ, ਇਹ ਝੂਮ ਰਹੀ ਹਰ ਡਾਲੀ। ਫੁੱਲਾਂ ਦੇ ਦੇ ਜੋਬਨ ਆਇਆ ਹੈ, ਗੀਤ ਪਾਰਿਆ ਗਾਏ। ਦੁੱਖ ਦੂਰ ਕਰਨ ਦੁਨੀਆ ਦੇ ਗੁਰੂ ਤੇਗ ਬਹਾਦਰ ਆਏ। ਦੁੱਖ ਦੂਰ ਕਰਨ ਦੁਨੀਆ ਦੇ ਗੁਰੂ ਤੇਗ ਬਹਾਦਰ ਆਏ। ਨਾ ਹੋਇਆ ਨਾ ਕੋਈ ਹੋਣਾ ਐਸਾ ਜੱਗ ਵਿੱਚ ਤੇਰਾ ਸਾਨੀ। ਦੁਖੀਆਂ ਦੀਆਂ ਆਹਾਂ ਸੁਣ ਕੇ ਇਹ ਪਾਰ ਗਏ ਜਿੰਦਗਾਨੀ। ਹੋਣਾ ਐਸਾ ਜੱਗ ਵਿੱਚ ਤੇਰਾ ਸਾਨੀ। ਦੁਖੀਆਂ ਦੀਆਂ ਆਹਾਂ ਸੁਣ ਕੇ ਸੀ ਪਾਰ ਗਏ ਜਿੰਦਗਾਨੀ। ਕਈ ਨੂਰਪੁਰੀ ਜਿਹੇ ਤਾਰੇ, ਕਈ ਨੂਰਪੁਰੀ ਜਿਹੇ ਤਾਰੇ, ਜਦ ਨਜ਼ਰ ਮਿਹਰ ਦੀ ਪਾਏ। ਕਰਨ ਦੁਨੀਆ ਦੇ ਗੁਰੂ ਤੇਗ ਬਹਾਦਰ, ਕਰਨ ਦੁਨੀਆ ਦੇ ਗੁਰੂ ਤੇਗ ਬਹਾਦਰ ਆਏ। ਦੁੱਖ ਦੂਰ ਕਰਨ ਦੁਨੀਆ ਦੇ ਗੁਰੂ ਤੇਗ ਬਹਾਦਰ ਆਏ।
ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਖੁਸ਼ੀਆਂ ਨੇ ਫੇਰਾ ਪਾਇਆ। ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਤਿੰਨ ਵਿਆਹ ਹੋਏ ਨੇ। ਮਾਤਾ ਦਮੋਦਰੀ ਜੀ, ਮਾਤਾ ਕਹਿੰਦੇ ਮਾਤਾ ਦਮੋਦਰੀ ਜੀ ਤੋਂ ਨੇ ਬਾਬਾ ਗੁਰਦਿੱਤਾ ਜੀ, ਬੀਬੀ ਪੀਰੋ ਜੀ ਤੇ ਬਾਬਾ ਅਣੀ ਰਾਏ ਜੀ, ਤੇ ਮਾਤਾ ਨਾਨਕੀ ਜੀ ਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਬਾਬਾ ਅਟਲ।